ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਨੇ, ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਭਵਿੱਖ ਸੰਵਾਰਨਾ ਚਾਹੁੰਦੇ ਨੇ ਤੇ ਰੋਜ਼ੀ ਰੋਟੀ ਕਮਾਉਣੀ ਚਾਹੁੰਦੇ ਨੇ। ਵਿਦੇਸ਼ਾਂ ਦੀ ਚਕਾਚੌਂਧ ਨੌਜਵਾਨਾਂ ਨੂੰ ਆਪਣੇ ਵੱਲ ਖਿੱਚਦੀ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਅੰਕੜੇ ਨਵੇਂ ਆਏ ਨੇ, ਉਹਨਾਂ ਅੰਕੜਿਆਂ ਨੇ ਤੁਹਾਨੂੰ ਹੈਰਾਨ ਕਰ ਦੇਣਾ ਹੈ, ਕਿਉਂਕਿ ਪਾਸਪੋਰਟ ਜਿੰਨੀ ਗਿਣਤੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਬਣਦੇ ਸੀਗੇ, ਉਹ ਹੁਣ ਘਟਣੇ ਸ਼ੁਰੂ ਹੋ ਗਏ ਨੇ, ਯਾਨੀ ਕਿ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਠੱਲ ਪਈ ਹੈ। ਕਾਰਨ ਇਹ ਹੈ ਕਿ ਪਾਸਪੋਰਟ ਹਰ ਕੋਈ ਬਣਵਾਉਣਾ ਚਾਹੁੰਦਾ ਹੈ, ਪਾਸਪੋਰਟ ਬਣਦੇ ਬਹੁਤ ਨੇ, ਪਰ ਬਹੁਤ ਘੱਟ ਲੋਕ ਨੇ ਜਿਹੜੇ ਪਾਸਪੋਰਟ ਦੇ ਉੱਤੇ ਵਿਦੇਸ਼ ਜਾਂਦੇ ਨੇ ਜਾਂ ਫਿਰ ਇੱਕ ਬਣਵਾ ਕੇ ਰੱਖ ਲੈਂਦੇ ਨੇ, ਇਹ ਵੀ ਇੱਕ ਚਲਨ ਹੈ। ਤਾਂ ਕੁਝ ਅੰਕੜੇ ਜਿਹੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਕਿ ਪਾਸਪੋਰਟ ਪੰਜਾਬ ਦੇ ਵਿੱਚ ਪਹਿਲਾਂ ਕਿੰਨੇ ਕੁ ਬਣਦੇ ਸੀ ਤੇ ਹੁਣ ਕਿੰਨੇ ਕੁ ਬਣਨੇ ਸ਼ੁਰੂ ਹੋ ਗਏ ਨੇ। ਜੇਕਰ ਆਪਾਂ ਔਸਤਨ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਪਾਸਪੋਰਟ ਲੱਖਾਂ ਦੀ ਤਾਦਾਦ 'ਚ ਬਣਦੇ ਸੀ ਤੇ ਹੁਣ ਤਕਰੀਬਨ 2025 ਦੇ 6 ਮਹੀਨੇ ਬੀਤੇ ਨੇ ਤੇ ਇਹਨਾਂ ਦੇ ਦੌਰਾਨ ਜਿਹੜੇ ਪਾਸਪੋਰਟ ਬਣਾਉਣ ਦੀ ਦਰ ਹੈ ਉਹ ਬੜੀ ਘੱਟ ਨਜ਼ਰ ਆ ਰਹੀ ਹੈ। ਅੰਕੜਿਆਂ ਦੇ ਮੁਤਾਬਕ ਜੂਨ 2025 ਤੱਕ ਪੰਜਾਬ ਦੇ ਵਿੱਚ ਸਿਰਫ 3,60,000 ਪਾਸਪੋਰਟ ਹੀ ਬਣੇ ਨੇ, ਜਦਕਿ 2017 ਦੇ ਵਿੱਚ ਪੂਰੇ ਸਾਲ ਦੀ ਗੱਲ ਕਰੀਏ ਤਾਂ 9,73,000 ਪਾਸਪੋਰਟ ਬਣੇ ਸੀਗੇ ਪੰਜਾਬ ਦੇ ਵਿੱਚ। ਤੇ ਦੂਜੇ ਪਾਸੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ 2024 ਦੇ ਵਿੱਚ ਤਕਰੀਬਨ 10,60,000 ਪਾਸਪੋਰਟ ਬਣੇ ਸੀਗੇ, ਯਾਨੀ ਕਿ 10.5 ਲੱਖ ਦੇ ਕਰੀਬ ਲੋਕਾਂ ਨੇ ਪਾਸਪੋਰਟ ਬਣਵਾ ਲਏ ਸੀ, ਜਦਕਿ ਹੁਣ ਇਹ ਸਾਲ ਬੀਤਦਾ ਹੋਇਆ ਨਜ਼ਰ ਆ ਰਿਹਾ ਹੈ। ਜੁਲਾਈ ਮਹੀਨਾ ਚੱਲ ਰਿਹਾ ਹੈ, ਇਹ ਵੀ ਤਕਰੀਬਨ 10 ਕੁ ਦਿਨਾਂ ਬਾਅਦ ਖਤਮ ਹੋ ਜਾਣਾ ਹੈ। ਤਾਂ ਅਜੇ ਫਿਲਹਾਲ 3,60,000 ਜਿਹੜੇ ਨੇ ਪਾਸਪੋਰਟ ਹੀ ਬਣ ਸਕੇ ਨੇ। ਇਹ ਜਿਹੜੇ ਵਿਦੇਸ਼ ਮੰਤਰਾਲੇ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ। ਕਾਰਨ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਸਖਤੀ ਕੀਤੀ ਜਾ ਰਹੀ ਹੈ। ਅਮਰੀਕਾ ਨੇ ਡਿਪੋਰਟੇਸ਼ਨ ਦੇ ਮਾਮਲੇ ਸ਼ੁਰੂ ਕੀਤੇ, ਅਮਰੀਕਾ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਪਾਬੰਦੀਆਂ ਲਗਾਈਆਂ। ਜਿਹੜੇ ਵਿਦਿਆਰਥੀ ਇੱਕ ਤਰੀਕੇ ਨਾਲ ਜਾਂਦੇ ਸੀਗੇ, ਚਾਹੇ ਉਹ ਸਟੱਡੀ ਵੀਜ਼ਾ ਤੇ ਜਾਂਦੇ ਸੀ, ਸਹੀ ਤਰੀਕੇ ਨਾਲ ਵੀ ਜਾਂਦੇ ਸੀ, ਪਰ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੀਆਂ ਅਪਾਇੰਟਮੈਂਟਸ, ਇੰਟਰਵਿਊਜ਼ ਵਗੈਰਾ ਪਿਛਲੇ 2 ਮਹੀਨੇ ਪਹਿਲਾਂ ਰੋਕ ਦਿੱਤੀਆਂ ਗਈਆਂ। ਕਾਰਨ ਸੀਗਾ ਕਿ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਜਿਹੜਾ ਯਹੂਦੀਆਂ ਵਾਲਾ ਮਾਮਲਾ ਆਇਆ ਸੀ, ਉਹਨੂੰ ਲੈ ਕੇ ਆਹਮੋ ਸਾਹਮਣੇ ਹੋ ਗਈ ਸੀ ਯੂਨੀਵਰਸਿਟੀ ਤੇ ਟਰੰਪ ਪ੍ਰਸ਼ਾਸਨ। ਇਸ ਕਰਕੇ ਇੱਕ ਤਾਂ ਇਹ ਅਸਰ ਹੈ। ਦੂਜਾ ਹੈ ਕਿ ਕੈਨੇਡਾ ਦੇ ਵਿੱਚ ਜਗ੍ਹਾ ਦੀ ਘਾਟ, ਕੈਨੇਡਾ ਦੇ ਵਿੱਚ ਮਹਿੰਗਾਈ, ਬੇਰੋਜ਼ਗਾਰੀ, ਤਾਂ ਉਹ ਵੀ ਇੱਕ ਕਾਰਨ ਹੈ ਕਿ ਕੈਨੇਡਾ ਦੇ ਵਿੱਚ ਜਾ ਕੇ ਵੀ ਰਹਿਣਾ ਹੁਣ ਸੌਖਾ ਨਹੀਂ ਰਹਿ ਗਿਆ। ਇਸ ਕਰਕੇ ਨੌਜਵਾਨ ਆਪਣੇ ਕੰਮਾਂ ਨੂੰ ਹੀ ਤਰਜੀਹ ਦੇਣ ਲੱਗ ਪਏ ਨੇ ਤੇ ਪਾਸਪੋਰਟ ਦੇ ਚਲਨ ਨੂੰ ਠੱਲ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤੇ ਅੰਕੜਿਆਂ ਦੇ ਮੁਤਾਬਕ ਜੇਕਰ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਸਖਤੀ ਹੋਈ ਹੈ, ਤਾਂ ਜਨਵਰੀ 2025 ਤੋਂ ਲੈ ਕੇ ਜੂਨ 2025, 6 ਮਹੀਨਿਆਂ ਦੇ ਦੌਰਾਨ ਪੰਜਾਬ ਦੇ ਵਿੱਚ ਔਸਤਨ ਪ੍ਰਤੀ ਦਿਨ 1978 ਪਾਸਪੋਰਟ ਬਣੇ ਨੇ, ਜਦਕਿ 2024 ਦੇ ਵਿੱਚ ਜਿਹੜੀ ਇਹ ਔਸਤ ਸੀਗੀ ਪਾਸਪੋਰਟ ਬਣਨ ਵਾਲੀ, ਇਹ ਪ੍ਰਤੀ ਦਿਨ 2906 ਪਾਸਪੋਰਟ ਸੀ, ਯਾਨੀ ਕਿ ਰੋਜ਼ਾਨਾ ਇੰਨੇ ਪਾਸਪੋਰਟ 3000 ਦੇ ਕਰੀਬ ਬਣਦੇ ਸੀ, ਜਿਹੜੇ ਹੁਣ 1978 ਦੇ ਕਰੀਬ ਹੀ ਬਣ ਸਕੇ ਨੇ। ਇਸੇ ਤਰ੍ਹਾਂ ਜਿਵੇਂ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਨੌਜਵਾਨਾਂ ਨੂੰ ਵਤਨ ਵਾਪਸ ਲੈ ਕੇ ਆਉਣਾ ਹੈ, ਉਹਨਾਂ ਨੂੰ ਇੱਥੇ ਹੀ ਨੌਕਰੀਆਂ ਰੁਜ਼ਗਾਰ ਦੇਣਾ ਹੈ, ਉਹਨਾਂ ਨੂੰ ਇੱਥੇ ਹੀ ਆਪਣੇ ਪੈਰਾਂ ਤੇ ਖੜ੍ਹੇ ਕਰਨਾ, ਤਾਂ ਉਹਦਾ ਵੀ ਇੱਕ ਥੋੜ੍ਹਾ ਬਹੁਤਾ ਅਸਰ ਮੰਨ ਸਕਦੇ ਹਾਂ, ਕਿਉਂਕਿ ਸਰਕਾਰ ਇਹਨੂੰ ਆਪਣੀ ਪ੍ਰਾਪਤੀ ਦੇ ਵਿੱਚ ਗਿਣਵਾ ਰਹੀ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਪਾਸਪੋਰਟਸ ਦੀ, ਤਾਂ ਪਹਿਲੇ 6 ਮਹੀਨੇ 2025 ਦੇ ਜਿਹਦੇ ਵਿੱਚ 3,60,000 ਪਾਸਪੋਰਟ ਬਣੇ ਨੇ, ਜਦਕਿ 2024 ਦੇ ਵਿੱਚ ਇਹ ਅੰਕੜਾ ਸੀਗਾ 10,60,000 ਪਾਸਪੋਰਟਾਂ ਦਾ। 2023 ਦੇ ਵਿੱਚ ਪਾਸਪੋਰਟਾਂ ਦਾ ਰੁਝਾਨ ਸਿਖਰ ਦੇ ਉੱਤੇ ਸੀਗਾ। ਰਿਪੋਰਟ ਦੇ ਮੁਤਾਬਕ, ਅੰਕੜਿਆਂ ਦੇ ਮੁਤਾਬਕ ਇਹ ਪਾਸਪੋਰਟ ਸੀਗੇ ਪ੍ਰਤੀ ਦਿਨ ਔਸਤਨ 2023 ਦੇ ਵਿੱਚ 3271 ਪਾਸਪੋਰਟ ਰੋਜ਼ਾਨਾ ਬਣਦੇ ਸੀਗੇ ਤੇ ਇਸੇ ਦੇ ਚੱਲਦਿਆਂ 11,94,000 ਪਾਸਪੋਰਟ ਬਣੇ ਸੀਗੇ 2023 ਦੇ ਵਿੱਚ। 2014 ਤੋਂ ਲੈ ਕੇ 2025 ਜੂਨ ਤੱਕ ਜਿਹੜੇ ਪਾਸਪੋਰਟ ਪੰਜਾਬ ਦੇ ਵਿੱਚ ਬਣੇ ਨੇ, ਉਹਨੇ 95,41,000, ਯਾਨੀ ਕਿ 96 ਲੱਖ ਦੇ ਏੜ ਗੇੜ ਦੇ ਵਿੱਚ ਇਹ ਪਾਸਪੋਰਟ ਬਣੇ ਨੇ। ਤੇ ਜਦ ਕਿ ਪੰਜਾਬ ਦੇ ਘਰਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਦੋ ਘਰਾਂ ਪਿੱਛੇ ਤਿੰਨ ਪਾਸਪੋਰਟ ਬਣੇ ਹੋਏ ਨੇ। ਜੇਕਰ ਆਪਾਂ 65 ਲੱਖ ਘਰਾਂ ਦੀ ਗੱਲ ਕਰੀਏ ਅੰਕੜਿਆਂ ਦੇ ਮੁਤਾਬਕ, ਤਾਂ ਇਹਦੇ ਮੁਤਾਬਕ ਜਦੋਂ ਦਾ ਰੁਝਾਨ ਸ਼ੁਰੂ ਹੋਇਆ 2014 ਤੋਂ ਤੇਜ਼ੀ ਆਈ ਹੈ ਪਾਸਪੋਰਟ ਬਣਨ ਦੇ ਵਿੱਚ, ਤਾਂ 2014 ਤੋਂ ਲੈ ਕੇ ਜੂਨ 2025 ਤੱਕ ਹੁਣ ਤੱਕ 95,41,000 ਪਾਸਪੋਰਟ ਬਣੇ ਨੇ। ਤਾਂ ਕੁੱਲ ਜਿਹੜੇ ਘਰ ਨੇ ਉਹ 65 ਲੱਖ ਨੇ। ਤਾਂ ਫਿਰ ਔਸਤ ਤੁਸੀਂ ਆਪਣੇ ਮੁਤਾਬਕ ਲਗਾ ਸਕਦੇ ਹੋ ਕਿ ਕਿੰਨੇ ਲੋਕਾਂ ਦੇ ਵਿੱਚ ਰੁਝਾਨ ਹੈ Canada America ਦੇ ਵਿੱਚ ਜਾ ਕੇ ਸੈਟਲ ਹੋਣ ਦਾ। ਤੇ ਇਹਦੇ ਨਾਲ ਹੀ ਆਸਟ੍ਰੇਲੀਆ ਸਰਕਾਰ ਨੇ ਵੀ ਇੱਕ ਵੱਡਾ ਝਟਕਾ ਦਿੱਤਾ ਹੈ 25,000 ਦੇ ਕਰੀਬ ਵਿਦਿਆਰਥੀਆਂ ਨੂੰ, ਉਹਨਾਂ ਦੀ ਯੋਗਤਾ ਰੱਦ ਕਰ ਦਿੱਤੀ ਗਈ ਹੈ। ਉਹਨਾਂ ਨੇ ਆਪਣੀ ਸਟੱਡੀ ਕੰਪਲੀਟ ਕਰ ਲਈ ਸੀ, ਪੜ੍ਹਾਈ ਲਿਖਾਈ ਕੰਪਲੀਟ ਹੋ ਗਈ ਸੀ। ਤਾਂ ਇਹ ਵੀ ਜਾਣਕਾਰੀ ਹੈ ਕਿ ਕਾਲਜਾਂ ਦੀ ਮਾਨਤਾ ਵੀ ਰੱਦ ਕੀਤੀ ਗਈ ਹੈ, ਵਿਦਿਆਰਥੀਆਂ ਦੀ ਮਾਨਤਾ ਵੀ ਰੱਦ ਕੀਤੀ ਗਈ ਹੈ, ਜਿਨ੍ਹਾਂ ਦੇ ਭਵਿੱਖ ਦੇ ਉੱਤੇ ਤਲਵਾਰ ਲਮਕਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ ਵਿਦੇਸ਼ ਦੇ ਵਿੱਚ ਜਾਣਾ ਵੀ ਹੁਣ ਸੌਖਾ ਨਹੀਂ। ਤੁਸੀਂ ਜਿੰਨੀਆਂ ਮਰਜ਼ੀ ਕਾਗਜ਼ੀ ਕਾਰਵਾਈਆਂ ਕਰ ਲਓ, ਪਰ ਉੱਥੇ ਜਾ ਕੇ ਤੁਹਾਨੂੰ ਮੁਸ਼ਕਲਾਂ ਔਕੜਾਂ ਦਾ ਸਾਹਮਣਾ ਕਰਨਾ ਹੀ ਪੈ ਰਿਹਾ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।